ਹਾਂਜੀ ਬਾਈ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਸਾਡੇ ਨਵੇਂ ਵਲੌਗ ਵਿੱਚ। ਅੱਜ ਅਸੀਂ ਆਏ, ਅੱਜ ਮੈਂ ਖਰਖਰਾ ਫੇਰਨ ਲੱਗਿਆ ਇਕੱਲਾ ਹੀ। ਸੈਦੇ ਓਏ, ਪਹਿਲਾਂ ਆ ਗਈ ਜੀ ਹੀਰੇ ਦੀ ਵਾਰੀ। ਪਹਿਲਾਂ ਹੀਰੇ ਕੋਲ ਨੂੰ ਚੱਲਦੇ। ਹੀਰੇ ਓਏ, ਲੈ ਓਏ। ਹੀਰੇ ਓਏ। ਲੈ, ਅੱਜ ਨੂਰੀ ਖੁੱਲ੍ਹੀ ਛੱਡੀ ਹੋਈ ਹੈ। ਹੀਰਾ ਜੀ, ਲੈ ਬਈ, ਅੱਜ ਤੇਰੇ ਪਾ ਖਰਖਰਾ ਮੈਂ ਫੇਰਨਾ। ਲੈ ਟੀਕਾ ਲਾਵਾਂ। ਦੰਦੀ ਵੱਢਦਾ ਹੈ। ਵੱਢੂਗਾ ਦੰਦੀ। ਹੈਂ? ਓਏ। ਉਹ ਬੈਠੀ ਨੂਰੀ। ਇਹਨੇ ਨੌ ਕਤੂਰੇ ਦਿੱਤੇ ਤੇ ਜੀ, ਅੱਠ ਹੋਏ ਆ, ਅੱਠ ਰਹਿ ਗਏ, ਇੱਕ ਮਰ ਗਿਆ ਤਾ ਜੀ। ਤੇ ਬਾਕੀ ਹੀਰਾ ਚੈੱਕ ਕਰੋ ਲੋ। ਲੈ, ਉਧਰ ਸੈਦੇ ਰਾਹੀਂ ਖੜੇ ਆ। ਹੀਰੇ ਦੀ ਐਤਕੀਂ ਫੀਡ ਪਤਾ ਨਹੀਂ ਇੱਕਣ ਕਾਹਦੀ ਆ ਗਈ, ਹਨਾ ਵੀ ਹੀਰੇ? ਲੈ, ਵੀਟ ਲਾਣੇ ਵਾਲੀ ਤੇਰੇ ਵੀ। ਚੱਲ। ਬਾਕੀ ਬਾਈ, ਇਹਨਾਂ ਦੇ ਇੱਧਰ ਖੜੇ ਬੋਲਦ ਬੂਲਦ, ਆਪਾਂ ਅੱਜ ਕੰਡਿਆਲਾ ਲੈਣ। ਮੈਂ ਕੰਡਿਆਲਾ ਪਾ ਕੇ ਉਹਨੂੰ ਕਾਲੀ ਦੰਦੀਆਂ ਵੱਢਦਾ ਹੀਰਾ। ਹੀਰਾ ਕਿੱਥੇ ਖੜ ਜੂ। ਤੇ ਆਪਣਾ ਨੂਰੀ ਬੰਨ੍ਹ ਦਿੱਤੀ ਤੇ ਗੇਟ ਲਾਤਾ ਤਾ, ਕਤੂਰੇ ਕਰਕੇ ਉੱਪਰ ਨਾ ਕਰੇ। ਬਾਈ ਲੋ, ਹੀਰੇ ਪਾ ਤਾਂ ਫੇਰ ਤਾਂ ਖਰਖਰਾ, ਚੈੱਕ ਕਰੋ। ਹੀਰੇ, ਲੈ ਟੀਕਾ ਲਾਵਾਂ, ਲੈ ਟੀਕਾ ਲਾਵਾਂ, ਇਹ ਠੀਕ ਹੈ। ਲੈ ਟੀਕਾ ਲਾਵਾਂ, ਇਹ, ਈ। ਬੋਲ ਮੀ, ਲੈ ਟੀਕਾ ਲਾਵਾਂ, ਇਹ, ਈ। ਲੈ ਟੀਕਾ ਲਾਵਾਂ, ਇਹ, ਈ। ਚੱਲ ਚੰਗਾ ਨਾ ਬੋਲ, ਮੈਂ ਚੱਲਿਆ ਸਾਹਿਬਾ ਪਰ ਨੂੰ ਫੇਰਨ। ਠੀਕ ਆ, ਉਰੀ ਖੜ, ਠੀਕ ਆ, ਠੀਕ ਲੱਡੂ। ਚੱਲ ਮੈਂ ਸਾਹਿਬਾ ਫੇਰ ਕੇ ਆਇਆ ਖਰਖਰਾ। ਤੇ ਬਾਕੀ ਬਾਈ ਹੁਣ ਆਪਾਂ ਸਾਹਿਬਾ ਪਾ ਖਰਖਰਾ ਫੇਰਨਾ, ਸੈਦ ਤਾਂ ਬਾਹਰ ਕੱਢ ਕੇ ਫੇਰ ਹੁਣ ਖਰਖਰਾ ਆਪਾਂ। ਸਾਰੇ ਪਰ ਫਿਰ ਜਾਂਦਾ। ਸੈਦ ਦੇ ਐ ਪਰ ਰੂਹ ਲਾ ਕੇ ਫਿਰਦਾ। ਟੂਟੀ ਬੰਦ ਕਰ ਦਈਏ।
ਸਹਿਬਾ, ਇਹ ਸਹਿਬਾ, ਸਹਿਬਾ ਵੀ ਬਹੁਤ ਗੰਦੀ ਹੋਈ ਹੋਈ ਹੈ। ਇਹ ਲੱਗਦਾ, ਮੈਨੂੰ ਲੱਗਦਾ ਰਾਤ ਬੈਠੀ ਹੋਣੀ। ਸਹਿਆਦਾ ਵੀ, ਸਹਿਆਦੇ। ਅੱਜ ਮੈਂ ਹੀਰੇ ਦਾ ਖਰਖਰਾ ਫੇਰ ਕੇ ਆਇਆ, ਠੀਕ ਆ? ਸਹਿਬਾ, ਅੱਜ ਸਹਿਬ ਵੀਰਾ ਉੱਠਿਆ ਹੈ ਨਹੀਂ, ਸੁੱਤਾ ਹੀ ਪਿਆ ਹਜੇ। ਮੈਂ ਜਦ ਹੀ ਉਹਨੇ ਉੱਠਣਾ, ਜਦ ਹੀ ਮੈਂ ਸਾਰਾ ਖਰਖਰਾ ਫੇਰ ਦੇਣਾ, ਤੇ ਜੇ ਸਹਿਆਦਾ ਵੀ ਇਹਨੂੰ ਵਾਂਗ ਬੰਨਿਆ ਹੁੰਦਾ।
ਦੇਖ ਲਓ ਬਈ, ਇਹਨੂੰ ਬੜੇ ਉਹਨੂੰ ਸਵਾਰ ਨੂੰ ਜਮਾਂ ਹੀ ਲਿੱਦੜ ਹੈ, ਲਿੱਦੜ। ਹੈਂ, ਜਿੰਨਾ ਮਰਜ਼ੀ ਸਿਖਾ ਲੈ, ਇਹਦਾ ਕੋਈ ਕੰਮ ਨਹੀਂ ਹੋਣਾ। ਹੀਰੇ ਪਰ ਇੰਨੇ ਕੁ ਪਰ ਨਹੀਂ ਬਹਿ ਹੁੰਦਾ, ਬੜੇ ਪਤਾ ਨਹੀਂ ਬਹਿਣਾ ਹੀ ਕਿਆ ਹੈ। ਹਾਂ, ਇੰਨੇ ਨੂੰ ਕਿਆ ਖੇਲਾਂ ਹੀ ਕਰੀ ਜਾਂਦਾ, ਕਿਆ ਖੇਲਾਂ ਕਰਦਾ ਇਹ? ਫਿਰ ਤੂੰ ਰੱਸਾ ਤੈਨੂੰ ਕਾਹਦੇ ਵਾਸਤੇ ਫੜਾਇਆ ਤਾ ਮੈਂ? ਅੱਜ ਤੇਰੇ ਪਰ ਚੱਪਲ ਫਿਰਨੀ ਆ। ਇਹਨੂੰ ਇੱਧਰ ਰੱਖੂੰਗਾ ਉਹਦੇ, ਆ ਜਾਊਗਾ ਇੱਧਰ ਹੁਣ। ਦੋਹੇ ਹੱਥਾਂ ਨਾਲ ਇਹਨੂੰ ਫੜ। ਆ ਇਹਨੂੰ ਹੱਥ ਰੱਸੇ ਨੂੰ ਦਿਖਾਵੇ ਆ ਕੇ, ਪਰਾਂ ਵਾਲਾ ਜ਼ਿਆਦਾ ਖਿੱਚ ਕੇ ਰੱਖ ਆ ਇੱਥੇ। ਪਾ ਬਾਲਾਂ ਨੂੰ ਹੱਥ, ਮਾਰ ਟਬੂਸੀ। ਛਾਲ ਏ ਨਹੀਂ ਵੱਜਦੀ ਤੇ ਦੇਖੀ, ਦੇਖੀ। ਇਹ ਲੈ, ਉਹਦੇ ਢੂਹੀ ਛਾਤੀ ਕੋਲ ਨੂੰ ਤਾਂ ਤੂੰ ਆਪ ਹੁੰਨਾ। ਲੈ, ਦੰਦੀ ਵੱਢਣੀ ਆ ਉਹਨੇ। ਦੇਖਿਓ ਛਾਲ, ਦੇਖਿਓ। ਇਹ ਲੈ, ਇਹ ਦੇਖੋ, ਦੇਖੋ, ਦੇਖੋ ਛਾਲ, ਛਾਲ।
ਚੱਕ ਦੇ ਉੱਤੇ, ਆਏ ਹੋਣੀ ਦੱਬਦਾ ਚੁੱਪ।
ਹਾਂ, ਇਹ ਕਾਹਦੀ ਛਾਲ ਹੋਈ? ਆਏ ਲਮਕ ਕੇ ਬਹਿਣੇ ਘੋੜਾ, ਜੇ ਲੱਤਾਂ ਖੁੱਲੀਆਂ ਹੁੰਦੀਆਂ ਤੇਰੇ ਦਲੱਤੇ ਜਾੜਾਂ ਇਹਨੂੰ ਕੱਢਣੇ ਤੇ ਨੇ। ਇਹ ਥੋੜੀ ਛਾਲ ਹੁੰਦੀ ਯਾਰ ਪੰਚਾ, ਕਿਆ ਫਾਇਦਾ ਤੇਰਾ?
ਮੇਰੇ ਛਾਲ ਨਹੀਂ ਵੱਜ ਜਾਏਗੀ ਚੰਗੀ ਤਰ੍ਹਾਂ।
ਹੋਰ ਕਿਹਨੇ ਮਾਰਨੀ ਆ? ਕੋਈ ਤੀਆ ਬੰਦਾ ਲਿਆਵਾਂ ਵੀ ਬਾਈ ਛਾਲ ਮਾਰਨੇ ਨੂੰ, ਇਹਨੂੰ ਦੱਸ ਦੋ, ਇਹਨੂੰ ਚੱਕ ਕੇ ਬਿਠਾ ਦੇ ਕਰੋ ਘੋੜੇ ਉੱਪਰ। ਇਹ ਇਹੋ ਜਿਹਾ ਬੰਦਾ ਬਾਈ, ਦੇਖ ਲਓ। ਹੁਣ ਤਾਂ ਤੇ ਕੁਝ ਵੀ ਨਹੀਂ ਹੋਣਾ, ਜੇ ਹੁਣ ਮੈਂ ਉੱਧਰ ਛੱਡਤਾ ਤਾਂ ਵੀ ਤੇ ਉਹ ਹੀ ਨਹੀਂ ਸਾਂਭ ਹੁੰਦਾ, ਮੇਰੇ ਤੇ ਸ਼ਹਿਬਾ ਸਾਂਭ ਹੋ ਜਾਂਦੀ, ਫਿਰ ਤਾਂ ਐਂ ਕਹਿਣਾ, ਹੈਨਾ?
ਹਲੋ, ਮੈਂ ਇੱਕ ਵਾਰੀ ਹੋਰ ਬਹਿ ਕੇ ਦੇਖਾਂ ਉਧਰ ਕੇ।
ਬੈਠੇ ਨਹੀਂ ਹੋਣਾ, ਰਹਿਣ ਦੇ ਤੂੰ।
ਉਧਰ ਦਾ ਮੈਂ।
ਹੈਂ?
ਉਧਰ ਦਾ।
ਆ ਜਾ ਫਿਰ।
ਖੋਲ ਦੋ ਪਛਾੜੀ।
ਚੱਲ ਬੈਠ ਤੂੰ ਪਹਿਲਾਂ, ਮੈਂ ਖੋਲ ਦੂੰਗਾ ਪਛਾੜੀ ਤਾਂ। ਬਹਿ ਲਾ ਤੂੰ, ਦੇਖਾਂ ਮੈਂ। ਪਹਿਲਾਂ ਖੁਰਲੀ ਸਾਈਡ ਕਰਨ ਦੇ, ਖੜ ਜਾ ਮੈਨੂੰ। ਖੁਰਲੀ ਤਾਂ ਲੌਕ ਖੋਲਣ ਦੇ। ਆ ਇੱਧਰ ਲੱਗੀ ਵੀ ਰੌਣਕ।
ਜਿਹੜਾ ਤੂੰ ਇੱਕ ਪੈਰ ਪਿੱਛੇ ਰੱਖਣਾ, ਦੂਆ ਉੱਪਰ, ਉੱਪਰ
ਆ ਖਿੱਚ ਖੁਰਲੀ। ਖੜ ਜਾ, ਖੜ ਜਾ, ਇੱਧਰ ਲੱਤ।
ਜਿਹੜੀ ਤੂੰ ਲੱਤ ਕਰਦਾ,
ਚੱਲ ਖਿੱਚ, ਖੜ ਜਾ, ਖੜ ਜਾ। ਖਿੱਚ ਲੈ ਜਾ।
ਜਿਹੜੀ ਤੂੰ ਲੱਤ ਮਾਰਿਆ ਕਰਦਾ, ਉਹਦੇ ਨਾਲ ਕੀ ਜਿਹੜੀ ਆ ਉੱਪਰ ਜਿਹੜੀ ਛਲਾਂਗ ਮਾਰ ਜਿਹਦੇ ਤੇ ਉੱਪਰ ਨੂੰ ਉਹਦੇ ਪਰ ਜ਼ੋਰ ਲਾਣਾ ਸਾਰਾ ਹਨਾ।
ਹਾਂ। ਬਾਈ ਮੈਨੂੰ ਨਹੀਂ ਪਤਾ, ਤੈਨੂੰ ਇੰਨੀ ਵਾਰੀ ਸਮਝਾ ਲਿਆ, ਤੈਨੂੰ ਪੱਲੇ ਕਾਹਦੇ ਨਹੀਂ ਪੈਂਦੀ। ਤੂੰ ਆਪਣਾ ਸੈੱਟ ਦੇਖ ਵੀ ਤੂੰ ਕਿੱਕਣਾ ਬਹਿ ਸਕਦਾ। ਬਾਂਦਰ ਵਾਂਗੂ ਥੋੜੀ ਲਮਕਣਾ ਹੁੰਦਾ ਉਹ ਵੀ ਤੂੰ। ਲੈ, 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 ਲੈ। ਫੁਰਤੀਲੀ ਜੀ ਹੈ ਹੀ ਨਹੀਂ ਤੇਰੇ ਜੀ ਯਾਰ। ਨਿਆਣੇ ਤਾਂ ਹਾਏ ਹਾਈ ਕੋਠਿਆਂ ਪਰ ਨੂੰ ਵੀ ਚੜ ਜਾਂਦੇ ਤੇ ਲੈ ਲੈ। ਇੰਨਾ ਟਾਈਮ ਲਮਕ ਕੇ, ਇੰਨਾ ਟਾਈਮ ਲਮਕ ਕੇ ਬਾਈ ਇਹ ਫੇਰ ਬਹਿੰਦਾ। ਅਸੀਂ ਇਹੋ ਜਿਹੇ ਕੋਠਿਆਂ ਨੂੰ ਤਾਂ ਸਿਆਣਦੇ ਨਹੀਂ ਤੇ ਐ ਦੇਖੀ, ਇਹੋ ਜਿਹੇ ਕੋਠੇ ਪਰ ਨੂੰ ਭੱਜ ਕੇ ਐ ਫਾ ਕੇ ਹੱਥ ਉੱਪਰ ਚੜ ਜਾਂਦੇ ਤੇ। ਚੜ੍ਹਨੇ ਹੁਣ ਵੀ ਚੜ ਜੂ ਮੈਂ, ਪਰ ਸਰੀਰ ਤੇਰੇ ਯਾਰ ਕਾਹਤੇ ਨਹੀਂ ਇੰਨਾ ਹੋਆ।
ਮੈਂ ਤਾਂ ਯਾਰ ਚੜ੍ਹਿਆ ਨਹੀਂ ਹੁੰਦਾ।
ਵੀ ਚੜ੍ਹਨਾ ਕੌਣ ਸਿਖਾਊ ਤੈਨੂੰ ਹੁਣ? ਤੈਨੂੰ ਮੈਂ ਕੁਛ ਛਾਲ ਥੋੜੀ ਮਾਰਨੀ ਸਿਖਾਊਂਗਾ।
ਇੱਕ ਵਾਰ ਚੜ੍ਹ ਕੇ ਦੱਸ ਦੇ।
ਉਹ ਤੂੰ ਇੱਕ ਦੂਈ ਗੱਲ, ਮੇਰਾ ਤਾਂ ਕੱਦ ਵੀ ਬੜਾ ਏ, ਅਗਲੇ ਨੇ ਕਹਿਣਾ ਕੱਦ ਕਰਕੇ ਤੂੰ ਛਾਲ ਮਾਰ ਜੰਨਾ ਏ, ਵੀ ਛਾਲ ਮਾਰ ਕੇ ਬਹਿ ਜੰਨਾ। ਹਜੇ ਤੂੰ ਤਾਂ ਛੋਟਾ, ਤੂੰ ਤਾਂ ਐ ਚੁੰਮਕ ਵਾਂਗੂ ਚੜ ਕੇ ਪਤਾ ਵੀ ਨਾ ਲੱਗਣ ਦੇਵੇਂ ਵੀ ਕਦ ਬਹਿ ਗਿਆ। ਆ ਦੇਖ ਲੈ ਘੋੜਾ ਸਾਰਾ ਲਬੇੜ ਕੇ ਤੂੰ ਫੇਰ ਬਹਿਣਾ। ਆ ਦੇਖ ਲੈ ਪੈਰ ਵੱਜੇ ਵੀ ਤੇਰੇ। ਇਹ ਤਾਂ ਤੂੰ ਐਂ ਚੜਦਾ ਜਿਕਣਾ ਪਤਾ ਨਹੀਂ ਕਾਹਦੇ 'ਤੇ ਬੈਠਿਆ ਹੁੰਦਾ। ਦੇਖ ਲੈ ਜੇ ਸਲਾਹ ਏ ਬਹਿਣ ਦੀ ਬਹਿ ਜਾ। ਲੈ, ਲੈ।
ਛਲਾਂਗ ਯਾਰ, ਛਲਾਂਗ ਦਾ ਨਹੀਂ ਹੋਣਾ।
ਰੋੜੇ ਰੱਖ ਕੇ ਗਿਆ ਉਹ। ਰੋੜੇ ਨੇ ਉਹ ਦੇਖੀ, ਉਹਦੇ ਪੈਰਾਂ 'ਚ ਰੋੜਾ ਕਰਤਾ। ਦਿਮਾਗੀ ਦਾ ਬਹੁਤ ਆ ਬਾਈ ਤੂੰ ਤਾਂ, ਬਹੁਤ ਤੇਜ਼ ਆ ਮੁੰਡਾ ਇਹ ਸਾਡਾ।
ਲੈ।
ਨਾ ਤੇ ਸਾਹਿਬਾ ਬਹਿ ਹੁੰਦਾ, ਇਹਦਾ ਫੇਰ ਜਮਾਂ ਹੀ ਛੋਟਾ ਜਿਹਾ ਇਹ ਪਤਾ ਖੜਾ ਬੰਦਾ ਬਹਿ ਜਾਵੇ।
ਕੋਈ ਛਲਾਂਗ ਨਹੀਂ ਵੱਜ।
ਹਾਂ ਮਾਰ ਮਾਰ ਹੀ ਤੇ ਢੂਏ ਲੱਤਾਂ ਇਹਦੇ ਸਾਲੇ ਦੇ। ਦੇ ਇਹਨੂੰ ਅਕਲ। ਜੇ ਬਹਿ ਹੁੰਦਾ ਬੈਠ, ਨਹੀਂ ਫਿਰ ਮੈਂ ਛੱਡਾ ਉੱਧਰ।
ਉੱਧਰ ਛੱਡਣਾ।
ਹਾਂ ਫਿਰ ਨਹੀਂ ਤਾਂ ਜੇ ਬਹਿਣਾ ਹੀ ਨਹੀਂ ਆਉਂਦਾ ਤੈਨੂੰ ਫਿਰ ਫਾਇਦਾ ਕਿਆ? ਹੁਣ ਤੈਨੂੰ ਇੰਨਾ ਟਾਈਮ ਦੇ ਦਿੱਤਾ ਯਾਰ। ਉੜ ਕੇ ਮਾਰ ਛਾਲ ਤੂੰ ਤਾਂ ਮਾਰ, ਇੱਧਰ ਤੇ ਭੱਜ ਗਏ ਮਾਰ ਛਾਲ, ਕੁਛ ਨਹੀਂ ਲੱਤ ਨਹੀਂ ਵੱਜਦੀ।
ਭੱਜ ਗਈ ਹੈ।
ਹਾਂ ਛੱਡ ਦੇ, ਹੁਣ ਸਿੱਧਾ ਉੱਪਰ ਜਾਵੇ ਤੂੰ।
ਰੋੜੇ ਹੀ ਰੱਖ ਕੇ ਮਾਰ ਲੈਣਾ।
ਰੋੜੇ ਉੱਪਰ ਰੱਖ ਕੇ ਕਿਵੇਂ ਵੱਜ ਜੂ ਦਿੱਤੇ? ਰੋੜੇ ਪਤਾ ਜਮਾ ਹੀ ਨਹੀਂ ਵੱਜਣੀ, ਤੂੰ ਮਾਰ ਕੇ ਦਿਖਾ ਲੈ। ਦੇਖੀ ਰੋੜੇ, ਰੋੜੇ 'ਤੇ ਦੇਖ ਲਓ ਬਾਈ, ਦਿਮਾਗ ਬਹੁਤ ਆ ਮੁੰਡੇ ਦਾ।
ਲੈ।
ਦਿਖਾ, ਬੈਠ।
ਤੇਰੇ ਨਾ ਬਾਲਾਂ ਨੂੰ ਹੱਥ ਪਿਆ ਵਾ, ਤੂੰ ਰੱਸੇ ਨੂੰ ਹੱਥ ਪਾਈ ਬੈਠਾ, ਰੱਸੇ ਨੂੰ ਫੜ ਕੇ ਖਿੱਚਦਾ। ਹਾਂ।
ਐਂ ਪਾ ਕੇ ਰੱਖਣਾ ਇਹਨੂੰ, ਐਂ ਪਾ ਕੇ।
ਹਾਂ, ਬਾਲਾਂ ਨਾਲ ਚੜ੍ਹ ਜਾ। ਲੈ। ਉਹ ਰੋੜਿਆਂ ਪਰ ਤੇ ਥੋੜ੍ਹੀ ਛਾਲਾਂ ਵੱਜਦੀਆਂ ਹੁੰਦੀਆਂ। ਲੈ ਫੜ ਫੋਨ।
ਤੂੰ ਮਾਰ ਕੇ ਦਿਖਾ ਯਾਰ ਇੱਕ ਵਾਰ ਬਈ।
ਤੂੰ ਮਾਰ ਕੇ ਦਿਖਾ ਨਾਲੇ ਨਾ। ਜਮਾਂ ਹੀ ਤੂੰ ਤਾਂ ਯਾਰ ਪੰਚ, ਜਮਾਂ ਹੀ ਲੱਸੀ ਕਰਾਉਂਦਾ ਤੂੰ ਤਾਂ। ਜੇ ਤੈਨੂੰ ਕਿਸੇ ਮੂਹਰੇ ਕਹਿ ਦਵਾਂ ਬਾਈ ਆਹ ਹੈ ਨਾ ਆਪਣਾ ਚੇਲਾ, ਨਹੀਂ ਇਹ ਬਹਿੰਦਾ ਸਵਾਰ। ਲੈ, ਆ ਫੜਿਆ ਬਾਲਾਂ ਨੂੰ।
ਠੀਕ।
ਮੇਰੇ ਪੈਰ ਲੱਗਿਆ ਕਿਤੇ?
ਹਾਂ।
ਇੱਥੇ।
ਠੀਕ।
ਹੁਣ ਵੀ ਨਹੀਂ ਵੱਜਣੀ ਦਿੱਤੇ। ਠੀਕ ਆ, ਠੀਕ ਆ, ਕਰੀ ਜਾਂਦਾ। ਚੱਲ ਇਹ ਤਾਂ ਕੱਦ ਕਰਕੇ ਛੋਟਾ ਏ, ਜਿਕਣਾ ਹੁਣ ਮੇਰੇ ਵਾਸਤੇ ਤਾਂ ਲੰਬਾ ਘੋੜਾ ਹੋਵੇ, ਫਿਰ ਵੀ ਮੈਂ ਤਾਂ ਛਾਲ ਮਾਰ ਕੇ ਜਦ ਚੜ੍ਹ ਜਾਂਦਾ। ਇੰਨਾ ਟਾਈਮ ਨਹੀਂ ਲਾਉਂਦਾ ਹੁੰਦਾ ਘੋੜਾ ਵੀ ਜਿਕਣਾ ਤੂੰ ਖੇਲਾਂ ਕਰਦਾ।
ਇਹਨੂੰ ਖੋਲ ਦੇ। ਉਹ ਤਾਂ ਅਸੀਂ ਚੜ੍ਹੇ ਆ।
ਬਸ ਉਹ ਅਸੀਂ ਕਿਹਾ ਥੱਲੇ ਲਮਕ ਲਮਕ ਕੇ ਚੜ੍ਹਨਾ ਹੈ ਥੋੜ੍ਹੀ, ਜਾਂ ਤਾਂ ਘੋੜਾ ਥੱਲੇ ਸਿੱਟ ਦਿੰਦਾ। ਦੇਖ ਲਈ ਖੇਡਾਂ 'ਚ ਕਿਆ ਹਾਲ ਹੁੰਦੇ ਆ। ਜਾਣਾ ਹੀ ਆ ਤੈਨੂੰ ਲੈ। ਪੰਚ, ਇੰਨਾ ਨਿਰਦਈ ਬੰਦਾ ਨਹੀਂ ਚਾਹੀਦਾ ਜਿੰਨਾ ਤੂੰ ਹੈਗਾ।
ਹੈਂ?
ਕਰ ਦਵਾਂ ਵੀਡੀਓ ਬੰਦ ਇਹਨੇ। ਮੋੜ ਲੈ ਇੱਧਰ ਨੂੰ, ਫੇਰ ਘੁਮਾ ਲਿਆ। ਚੱਲ, ਤੇ ਤੇਰੀ, ਚੱਲ ਉੱਧਰ। ਚੱਲ, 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 ਚੱਲ। ਇੰਨਾ ਕਾਹਤੇ ਮੋੜਦਾ, ਸਿੱਧਾ ਰੱਖ। ਚੱਲ, ਚੱਲ, ਚੱਲ।
ਛੋਟੇ ਛੋਟੇ ਆ, 10-10 ਕਿਲੋ ਦੇ। ਇੰਨਾ ਵੀ ਨਹੀਂ ਹੈ। ਇੰਨੇ ਛੋਟੇ ਰੱਖਿਓ, ਮਾਲ ਲੱਗ ਰਿਹਾ ਵੱਡੇ। ਮੈਂ ਦੇਣਾ, ਅਗਲੇ ਨੇ 5 ਦਿਨ ਰੱਖਣਾ ਹੈਗਾ। ਮੈਂ ਵੀ ਮੁੱਠੀ ਮੁੱਠੀ ਜਾ ਕੇ ਨਹੀਂ ਛੱਡਦੀ।
ਲੈ ਜਾ ਸਿੱਧਾ ਇੱਧਰ ਨੂੰ। ਪਰਾਂ ਨੂੰ ਲੈ ਜਾ, ਪਰਾਂ।
ਥੋੜਾ ਢਿੱਲਾ ਰੱਖਿਆ ਕਰ, ਇੰਨਾ ਟਾਈਟ ਨਾ ਕਰ। ਮੜਾ, ਹਾਂ, ਜਦ ਤੁਰਦਾ ਫੇਰ ਇੰਨਾ ਟਾਈਟ ਕਰਿਆ। ਜੇ ਤੋਰਨਾ ਮਾੜਾ ਜਿਹਾ ਉੱਧਰ ਤੇ ਮੋੜ ਕੇ ਤੋਰ ਕੇ ਦੇਖੀਂ, ਫੇਰ ਦੱਸੂ ਤੈਨੂੰ। ਚੱਲ ਆ ਜਾ, ਆ ਜਾ ਓਏ।
ਹਲੇ। ਹਲੇ।
ਆ ਜਾ। ਖਿੱਚ ਕੇ ਰੱਖ, ਖਿੱਚ ਕੇ। ਖਿੱਚ ਲਾ ਹੋਰ। ਢਿੱਲਾ ਕਾਹਦੇ ਛੱਡਿਆ ਪਿਆ ਰੱਸਾ? ਨੇੜੇ ਤੇ ਫੜ ਲਾ। ਦੇਖ। ਸਾਲਾ ਖੜਿਆ। ਚੱਲ ਹਟ ਪੁੱਤ। ਓਏ, ਚੱਲ ਉੱਧਰ। ਆ ਜਾ ਉਰੇ। ਛੱਡ ਦੇ, ਛੱਡ ਦੇ, ਖਿੱਚ ਲਾ ਗੇਟ। ਐਂ ਕਰ ਹੁਣ।
ਹਾਂਜੀ।
ਆ ਲੈ ਚੱਲ, ਮੈਂ ਚੱਕ ਲਵਾਂ, ਚੁੱਕ ਦੀ। ਉਹ ਕਰ ਲਾ ਆਪਾਂ ਨੇ।
ਛੇ ਅੱਧਾ ਰਹਿ ਗਏ।
ਸਾਹਿਬਾਂ ਨੂੰ ਉੱਥੇ ਛੱਡ ਦੇਣਾ, ਛੇ ਦਿਨ ਬਾਹਰ ਬੰਨ੍ਹ ਕੇ ਖਰਖਰਾ ਫੇਰ ਕੇ ਤੇ।
ਠੀਕ ਹੈ ਜੀ।
ਤਸੱਲੀ ਨਾਲ ਫੇਰਨਾ ਖਰਖਰਾ ਨੂੰ ਬੰਨ੍ਹ ਕੇ। ਉਹ ਉੱਥੇ ਬੰਨ੍ਹ ਦੇ, ਨਾਲੇ ਉੱਥੇ ਖੁੱਲ੍ਹੀ ਰੱਖ ਦਾਂਗੇ।
ਕਿੱਥੇ?
ਉਹ ਉੱਥੇ ਜਿੱਥੇ ਗਿਆ ਬੰਨ੍ਹ।
ਅੱਛਾ। ਸਾਹਿਬਾਂ ਨੂੰ ਬੰਨ੍ਹਣਾ ਕਿ ਉਹ ਕਰਨਾ? ਬੰਨ੍ਹਣਾ ਕਿ ਖੁੱਲ੍ਹਾ ਛੱਡਣਾ ਉੱਥੇ? ਚੱਕ ਤੇ। ਅੱਛਾ। ਚੱਲ ਜਾ ਬਾ। ਸੁੱਕਦੇ ਨੇ ਕੱਖ।
ਸੁੱਕ ਗਈ, ਸੁੱਕ ਗਈ। ਤੂੜੀ ਪਾ ਤੀ, ਹਰਿਆਲੀ ਰਹਿ ਗਈ ਹੈ ਨਾ। ਹੁਣ ਪਾਉਂਗੇ। ਚੱਲ ਸਿਆਦਾ ਖੜਾ ਹੁਣ, ਸਿਆਦਾ ਕਹਿੰਦਾ ਮੇਰੇ ਪਾ ਫੇਰ।
ਸਕੇ ਨਾ ਟਰੰਪ ਬਿੱਲੋ ਦੁਖੀ ਤੇ ਕੀ ਸ਼ਿਕੀ ਦੀ ਤਾਂ ਗੱਲ ਛੱਡ ਦੇ। ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਬਿੱਲੋ ਦੁਖੀ ਤੇ ਕੀ ਸ਼ਿਕੀ ਦੀ ਤਾਂ ਗੱਲ ਛੱਡ ਦੇ। ਗੋਲੀ ਮੌਕੇ ਤੇ ਚਲਾਵਾਂ ਐਗਜ਼ੈਕਟਲੀ, ਵੈਰ ਪੁੱਤਾਂ ਵਾਂਗੂ ਪਾਲਾਂ ਪਰਫੈਕਟਲੀ। ਉੱਤੋਂ ਵੱਢ ਦਵਾਂ ਬੰਦਾ ਸੜੀ।